ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਨੂੰ ਘੱਟੋ ਘੱਟ ਹਫ਼ਤੇ ਤੋਂ ਉੱਤੇ ਟਾਈਮ ਹੋ ਗਿਆ ਵੀਡੀਓ ਵੀ ਨਹੀਂ ਇਹਦੇ ਤੇ ਅਪਲੋਡ ਕੀਤੀ, ਕਿਉਂਕਿ ਵੀਡੀਓ ਬਣਾਈ ਵੀ ਨਹੀਂ ਤੇ ਟਾਈਮ ਵੀ ਨਹੀਂ ਸੀ। ਤੇ ਸਭ ਤੋਂ ਵੱਡੀ ਜਿਹੜੀ ਗੱਲ ਆ ਉਹ ਚੱਲ ਬਾਅਦ ਦੱਸਦੇ ਹਾਂ। ਤੇ ਆਪਣਾ ਵੈਸੇ ਲਸਣ ਲੱਗ ਗਿਆ, ਆਪਣੇ ਹੈਗੇ ਤਿੰਨ ਕਿਆਰੇ, ਇੱਕ ਦੋ ਤੇ ਤਿੰਨ, ਆ ਆ ਇੱਥੋਂ ਕੁ ਵੱਟ ਆ ਉਰੇ ਉਰੇ ਇੱਧਰ ਇੱਧਰ, ਠੀਕ ਹੈ। ਤੇ ਉੱਤੇ ਪਰਾਲੀ ਪਾ ਤੀ ਆ, ਲਸਣ ਲੱਗ ਗਿਆ, ਅੱਜ ਪਾਣੀ ਲਾਇਆ ਸੀ। ਆਹ ਕਿਆਰਾ ਥੋੜ੍ਹਾ ਰਹਿ ਗਿਆ ਸੀ ਲੱਗਣ ਵਾਲਾ ਤੇ ਲਾਈਟ ਚਲੀ ਗਈ। ਤੇ ਦੇਖਦੇ ਹਾਂ ਅੱਗੇ ਜਾ ਕੇ ਹੁਣ ਲੱਗਿਆ ਕਿ ਨਹੀਂ ਲੱਗਿਆ। ਤੇ ਹੁਣ ਦੱਸ ਦੇਣਾ ਮੈਂ ਵੀ ਕਾਹ ਤੋਂ ਨਹੀਂ ਵੀਡੀਓ ਪਾਈ, ਕਿਉਂਕਿ ਅੱਜ ਉਸ ਦਿਨ ਨਾ ਜਿਸ ਦਿਨ ਲਸਣ ਸ਼ੁਰੂ ਕੀਤਾ ਸੀ ਉਸ ਦਿਨ ਮੈਂ ਵੀਡੀਓ ਅਪਲੋਡ ਕੀਤੀ ਤੇ ਉਹਦੇ ਵਿੱਚ ਨਾ ਕੋਈ ਇੱਦਾਂ ਮਤਲਬ ਜਵਾਕ ਖੇਡ ਰਹੇ ਸੀ ਤੇ ਜਵਾਕ ਵਿੱਚ ਵੀਡੀਓ ਦੇ ਵਿੱਚ ਉਵੇਂ ਆਇਆ ਵੀ ਜਵਾਕ ਨੂੰ ਉਹਨੇ ਉਸ ਹਿਸਾਬ ਨਾਲ ਚੱਕਿਆ ਵੀ ਕੋਈ YouTube ਨੂੰ ਲੱਗਿਆ ਇੱਦਾਂ ਵੀ ਕੁਛ ਇਹਦੇ ਵਿੱਚ ਨਾ ਵੀ ਗਲਤ ਹੋ ਰਿਹਾ ਜਵਾਕਾਂ ਪ੍ਰਤੀ, ਤੇ ਤਾਂ ਕਰਕੇ ਉਹ ਤਾਂ ਹੱਸ ਖੇਡ ਰਹੇ ਸੀ ਤੇ ਉਹਦੇ ਵਾਸਤੇ ਨਾ ਉਹਨਾਂ ਕੋਈ ਕਮਿਊਨਿਟੀ ਗਾਈਡਲਾਈਨ ਦੇ ਮਤਲਬ ਕੋਈ ਇੱਦਾਂ ਇੱਦਾਂ ਕਰਕੇ ਹੋਇਆ ਸੀ ਕੁਝ। ਤੇ ਵੀਡੀਓ ਮੈਂ ਅਪਲੋਡ ਕੀਤੀ ਤੋਂ ਬਾਅਦ ਉਸ ਤੋਂ ਬਾਅਦ ਹੋਈ ਨਹੀਂ, ਉਵੇਂ ਹੀ ਰਿਮੂਵ ਕਰਤੀ, ਉੱਪਰ ਉਹਦੇ ਆ ਗਿਆ ਸੀ ਉਹ ਲਾਲ ਜਿਹਾ ਨਿਸ਼ਾਨ, ਤੇ ਫਿਰ ਕਹਿੰਦੇ ਪਤਾ ਨਹੀਂ ਇਹ ਜਦੋਂ ਆਏ ਇੱਦਾਂ ਦੀ ਦੋ ਵਾਰੀ ਹੋ ਗਿਆ। ਮਤਲਬ ਕਹਿ ਲਓ ਵੀ ਇਹ ਇੱਕ ਸਟ੍ਰਾਈਕ ਹੀ ਹੁੰਦੀ ਹੈ ਨਾ, ਕਾਪੀਰਾਈਟ ਸਟ੍ਰਾਈਕ, ਜਿਵੇਂ ਕਾਪੀਰਾਈਟ ਤਾਂ ਨਹੀਂ ਹੋਏਗੀ ਸੀ, ਮਤਲਬ ਉਹ ਸਟ੍ਰਾਈਕ ਪੈ ਗਈ, ਦੋ ਸਟ੍ਰਾਈਕਾਂ ਪੈ ਗਈਆਂ ਫਿਰ। ਤੇ ਅੱਗੇ ਵੀ ਇੱਦਾਂ ਹੋਇਆ ਸੀ, ਜਵਾਕ ਟੱਬ ਵਿੱਚ ਨਹਾਈ ਜਾਂਦਾ ਸੀ ਤੇ ਉਹ ਵੀਡੀਓ ਵਿੱਚ ਉਵੇਂ ਆ ਗਈ ਤੇ ਬਸ ਉਹਦੇ 'ਤੇ ਵੀ ਇੱਦਾਂ ਹੀ ਲਿਖਿਆ ਆ ਗਿਆ ਸੀ ਤੇ ਉਹ ਵੀ ਅਪਲੋਡ ਨਹੀਂ ਹੋਈ ਵੀਡੀਓ। ਦੋ ਵਾਰੀ ਇੱਦਾਂ ਹੋ ਗਿਆ। ਤੇ ਮੈਨੂੰ ਸ਼ੱਕ ਹੁਣ ਛੇ ਸੱਤ ਦਿਨਾਂ ਬਾਅਦ ਵੀਡੀਓ ਹੁਣ ਅਪਲੋਡ ਹੋ ਜੂਗੀ। ਪਾਣੀ ਦੇਖੀਏ ਇੱਥੇ ਨਹੀਂ ਆਇਆ, ਥੋੜ੍ਹਾ ਰਹਿ ਗਿਆ, ਉਹ ਇੱਥੋਂ ਤੱਕ ਆਇਆ, ਵੇਖ ਲਈਏ। ਤਾਂ ਕਰਕੇ ਫਿਰ ਵੀਡੀਓ ਛੇ ਸੱਤ ਦਿਨ ਇਹਦੇ 'ਤੇ ਪਾਈ ਨਹੀਂ, ਦੋ ਕੁ ਵੀਡੀਓ ਦੂਸਰੇ ਚੈਨਲ 'ਤੇ ਅਪਲੋਡ ਕੀਤੀਆਂ ਤੇ ਦੇਖਦੇ ਹਾਂ ਹੁਣ ਬਾਕੀ ਕੀ ਬਣਦਾ ਹੈ ਜੁੜਦਾ ਹੈ। ਤੇ ਆਪਾਂ ਨੇ ਲਸਣ ਲਾਤਾ ਵਾ, ਪਰਾਲੀ ਪਰੂਲੀ ਪਾਤੀ ਆ, ਕੰਮ ਦਿੱਤਾ ਵਾ ਨਵੇੜ। ਪਾਣੀ ਦਾ ਰਹਿ ਗਿਆ ਸੀ, ਇੱਥੇ ਵੀ ਪਾਣੀ ਨਹੀਂ ਆਇਆ, ਕਾਫੀ ਥੋੜ੍ਹਾ ਥਾਂ ਉੱਧਰ ਰਹਿ ਗਿਆ। ਹਾਂ, ਇੱਥੋਂ ਕੁ ਤੱਕ ਹੀ ਆਇਆ ਬਸ, ਇੰਨਾ ਥਾਂ ਰਹਿ ਗਿਆ ਇੱਥੋਂ ਇੱਧਰ ਇੱਧਰ। ਇਹ ਦੁਬਾਰਾ ਲੱਗੂ ਜਾਂ ਫਿਰ ਉੱਧਰੋਂ ਲੱਗੂ। ਚਲੋ ਚਲੀਏ। ਆਹ ਪਰਾਲੀ ਜੀ ਇੱਧਰ ਇਹਨਾਂ ਦਾ ਥਾਂ ਇੱਧਰੋਂ ਆ ਇੰਨਾ ਕੁ ਰਹਿ ਗਿਆ। ਇਹ ਪਰਾਲੀ ਇੱਧਰ ਕੱਢੀ, ਇਹ ਵੀ ਇਹਦਾ ਵੀ ਖਾਤਮਾ ਕਰਨਾ ਪੈਣਾ ਕਿਸੇ ਤਰੀਕੇ ਨਾਲ। ਤੇ ਬਾਕੀ ਇੱਥੇ ਬੀਜੀ ਜਾਊਗੀ ਕਣਕ ਸਾਰੀ ਇੰਨੇ ਥਾਂ 'ਚ। ਤੇ ਇੱਧਰ ਵੀ ਪਰਾਲੀ ਪੈ ਗਈ ਸੀ, ਉੱਧਰ ਵੀ ਪਰਾਲੀ ਪੈ ਗਈ, ਇੱਧਰ ਤਾਂ ਪਾਣੀ ਲੱਗ ਗਿਆ, ਇੱਧਰ ਵੀ ਲੱਗ ਗਿਆ, ਆਪਣੇ ਰਹਿ ਗਏ। ਆਪਣਾ ਅੱਧੇ ਕਿਆਰੇ ਤੋਂ ਘੱਟ ਹੀ ਰਹਿ ਗਿਆ ਤੇ ਬਾਕੀ ਉੱਪਰ ਹੀ ਉਹਨਾਂ ਦੇ ਉਹਨਾਂ ਦੇ ਰਹਿ ਗਿਆ। ਤੇ ਚਲੀਏ ਹੁਣ। ਇੱਕ ਵਜੇ ਪਾਣੀ ਸਟਾਰਟ ਕੀਤਾ ਸੀ ਤੇ ਹੁਣ ਤਿੰਨ ਵਜੇ ਲਾਈਟ ਗਈ ਤੇ ਚਾਰ ਚਾਰ ਵੱਜ ਗਏ ਹੁਣ। ਮੈਂ ਕਿਹਾ ਹੁਣ ਚਲੀਏ। ਠੀਕ ਹੈ ਜੀ। strika ਮਿਲ ਗਈਆਂ ਆਪਾਂ ਨੂੰ ਦੋ, ਤੀਜੀ ਤੇ ਹੋ ਜਾਣਾ ਚੈਨਲ ਡਿਲੀਟ ਸਿੱਧਾ ਹੀ। ਚਲੋ ਕੋਈ ਨਹੀਂ, ਆਪਾਂ ਆਪਦੇ ਹਿਸਾਬ ਨਾਲ ਚੱਲਦੇ ਹਾਂ। YouTube ਬਹੁਤ ਕੁਛ ਵੇਖਦਾ, ਪਤਾ ਨਹੀਂ ਕੀ ਚੱਕਰ। ਆਪਾਂ ਤਾਂ ਇਸ ਕਰਕੇ ਮਿਊਜ਼ਿਕ ਵੀ ਨਹੀਂ ਲਾਈਦਾ ਵਿੱਚ ਵੀ ਇੱਦਾਂ ਕਰਕੇ ਕੋਈ ਕਾਪੀਰਾਈਟ ਕਲੇਮ ਵੀ ਨਾ ਆਵੇ, ਹੈ ਨਾ। ਪਤਾ ਨਹੀਂ ਕਿੱਦਾਂ ਦਾ ਹੁਣ ਤਾਂ ਨਿੱਕੀ ਨਿੱਕੀ ਗੱਲ ਚੱਕਣ ਲੱਗ ਗਏ YouTube ਵਾਲੇ ਵੀ, ਸਿਰਾ ਹੀ ਕਰਾਉਣ ਲੱਗ ਗਏ। ਚਲੋ ਕੋਈ ਨਹੀਂ, ਅੱਗੇ ਆਪਾਂ ਨੂੰ ਬੜੇ ਡਾਲਰ ਡਿੱਗਦੇ ਆ YouTube ਤੋਂ। ਜਿਹੜਾ ਹੁਣ ਚੈਨਲ ਡਿਲੀਟ ਹੋ ਗਿਆ ਤੇ ਰਹਿ ਜਾਵਾਂਗੇ ਹੁਣ ਡਾਲਰਾਂ ਤੋਂ, ਹੈ ਨਾ। ਇਹ ਨਾ ਹੋਵੇ YouTube ਨੇ ਗੱਲ ਸੁਣ ਕੇ ਫਿਰ ਇੱਕ ਸਟ੍ਰਾਈਕ ਦੇ ਦੇਵੇ ਤੇ ਚੈਨਲ ਡਿਲੀਟ। ਹੁਣ ਤਾਂ ਵੈਸੇ ਇੱਕ ਮੈਂ ਅੱਜ ਵੀਡੀਓ ਵੇਖੀ ਸੀ, ਮੈਨੂੰ ਇਹਦੇ ਦੀ ਉਹਦੀ ਵੀ ਕਹਿ ਰਿਹਾ ਸੀ ਵਿੱਚ ਹੁਣ ਕੁਝ ਜਿੱਦਾਂ ਉਹ ਦਿਖਾਉਂਦੇ ਹੁੰਦੇ ਸੀ ਵੀ ਆਪਾਂ ਹੁਣ ਇਨਕਮ ਵੀ ਨਹੀਂ ਦੱਸ ਸਕਦੇ ਵੀ ਇੰਨੀ ਕਮਾ ਸਕਦੇ ਹਾਂ। ਕਹਿੰਦਾ ਵੀ ਮੋਟੀਵੇਟ ਅਸੀਂ ਤਾਂ ਇੱਦਾਂ ਕਰਦੇ ਵੀ ਉਹ ਵੀ ਨਹੀਂ ਕੰਮ ਕਰ ਸਕਦੇ ਹੁਣ ਤਾਂ। ਕਰਲਾਈ ਜਾਂਦਾ ਸੀ ਵੀ ਕਹਿੰਦਾ ਵੀ ਜੀਣਾ ਹਰਾਮ ਕਰਤਾ ਹੁਣ ਤਾਂ YouTube ਨੇ, ਹੁਣ ਨਹੀਂ ਕਹਿੰਦਾ ਜੀਣ ਜੋਗੇ ਛੱਡਿਆ। ਜਿਹੜੇ ਚੰਗੀ ਕਮਾਈਆਂ ਕਰਦੇ ਸੀ ਉਹਨਾਂ ਨੂੰ ਵੀ ਬਹੁਤ ਡਰ ਪਿਆ ਹੋਇਆ ਹੁਣ ਤਾਂ। ਪੰਜ ਮਿੰਟਾਂ ਦੀ ਆਪਣੀ ਹੋ ਗਈ ਵੀਡੀਓ ਤੇ ਚੱਲ ਕੇ ਘਰੇ ਥੋੜ੍ਹੀ ਜਿਹੀ ਬਣਾਈ ਹੈ ਚਾਹ। ਇੱਕ ਵਜੇ ਦਾ ਆਇਆ ਮੈਂ ਖੇਤ ਨੂੰ। ਲਓ ਵੀ ਇੰਨੀ ਕੁ ਬਣਾਈ ਹੈ ਚਾਹ ਘਰੇ, ਕਿਉਂਕਿ ਮੈਂ ਹੈਗਾ ਅੱਜ ਇਕੱਲਾ ਹੀ, ਕਿਉਂਕਿ ਡੇਰਾ ਬਿਆਸ ਨੂੰ ਗਈਆਂ ਹੋਈਆਂ ਸੰਗਤਾਂ ਤੇ ਸਾਡੇ ਵੀ ਜਵਾਕ ਜੋ ਗਏ ਹੋਏ ਅੱਜ ਸਵੇਰੇ ਬਿਆਸ ਨੂੰ ਡੇਰੇ ਨੂੰ, ਤਾਂ ਕਰਕੇ। ਤੇ ਆਪਾਂ ਨੇ ਇੱਧਰ ਸਫਾਈ ਕਰਕੇ ਰੱਖਤੀ ਅੰਦਰ ਦੀ, ਸਫਾਈ ਸਫੂਈ ਸਾਰੀ ਕਰਤੀ। ਤੇ ਆਹ ਵੇਖੋ ਲਸਣ ਪਿਆ ਦੋ ਗੱਟੇ ਆਪਣੇ ਛਿੱਲ ਕੇ ਬਣਾ ਕੇ ਇਹਨੂੰ ਵੇਚ ਦਈਏ। ਤੇ ਜਿਹੜਾ ਆਪਾਂ ਨੇ ਲਸਣ ਦਾ ਬੀਜ ਲਿਆ ਸੀ ਉਹਦੇ ਪੈਸੇ ਦੇ ਦਈਏ ਫਿਰ। ਮੰਡੀ ਵਾਲੇ ਵੀ ਉੱਦਾਂ ਅੱਜ ਤੋਂ ਚੌਵੀ ਤਰੀਕ 'ਤੇ ਉਹ ਵੀ ਕਹਿਣ ਲੱਗ ਗਏ ਵੀ ਆ ਜਾ, ਤੇ ਚੌਵੀ ਤੋਂ ਅੱਜ ਹੁਣ ਇੱਕ ਹੋ ਗਈ ਤੇ ਆਪਦੇ ਲਸਣ ਵਿੱਚ ਲੱਗਦੇ ਲੱਗਦੇ ਹੁਣ ਟਾਈਮ ਹੀ ਨਹੀਂ ਲੱਗਦਾ ਉੱਧਰ। ਦੇਖਦੇ ਹਾਂ ਫਿਰ ਕੱਲ੍ਹ ਨੂੰ, ਹੁਣ ਘਰੇ ਵੀ ਕੋਈ ਹੈ ਨਹੀਂ, ਨਹੀਂ ਤਾਂ ਚਲੇ ਜਾਣਾ ਸੀ ਕੱਲ੍ਹ ਨੂੰ।
ਆਪਣੀ ਚਾਹ ਹੀ ਬਾਹਰ ਆ ਜਾਣੀ ਆ। ਵੇਖੀ ਭੱਜ ਕੇ। ਉਬਾਲੀ ਵਾਹਵਾ ਦੇਣਾ ਪੈਣਾ ਉਬਾਲਾ ਚ ਗੁੜ ਜਿਹਾ ਖੁਰ ਜੂਗਾ ਫਿਰ। ਹੂੰ, ਨਿਰਾ ਹੀ ਦੁੱਧ ਹੀ ਦੁੱਧ ਹੋ ਗਿਆ ਇਹ ਤਾਂ। ਅਜੇ ਖੁਰਿਆ ਖੁਰਿਆ ਨਹੀਂ ਗੁੜ। ਇਹ ਨਾ ਹੋਵੇ ਮੂੰਹ ਬੋਲਾ ਬਣ ਕੇ ਤਿਆਰ ਹੋ ਜਾਵੇ। ਕੱਟ ਕਰ ਦਈਏ।